ਹਿਮਾਚਲ ਦੇ ਵਿੱਚ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਸਿੱਖ ਵਿਅਕਤੀ ਨੂੰ ਟਾਰਗੇਟ ਕੀਤਾ ਗਿਆ, ਉਸ ਉੱਤੇ ਹਮਲਾ ਕੀਤਾ ਗਿਆ ਔਰ ਜਾਣਬੁੱਝ ਕੇ ਉਸ ਉੱਤੇ ਬੁਰੀ ਤਰ੍ਹਾਂ ਹਮਲਾ ਕਰਕੇ ਤੇ ਉਸ ਦੀ ਦਾੜ੍ਹੀ ਜਿਹੜੀ ਆ ਉਹ ਪੱਟ ਸੁੱਟੀ ਹੈ ਔਰ ਉਸ ਦੇ ਕੱਪੜੇ ਤੱਕ ਪਾੜ ਦਿੱਤੇ ਗਏ ਨੇ। ਇੱਥੋਂ ਤੱਕ ਕਿਹਾ ਗਿਆ ਹੈ ਕਿ ਉਸ ਦੀ ਦਸਤਾਰ ਲਾਹ ਕੇ ਸੁੱਟ ਦਿੱਤੀ ਗਈ ਔਰ ਉਸ ਦੇ ਵਾਲ ਖਿੱਚ ਕੇ ਘੜੀਸੇ ਗਏ ਨੇ। ਗੱਲਾਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ, ਪਰ ਹੈਰਾਨ ਕਰ ਦੇਣ ਵਾਲੀਆਂ ਨੇ ਕਿ ਸਿੱਖ ਵਿਅਕਤੀ ਹੁਣ ਕੀ ਆਪਣੇ ਹੀ ਦੇਸ਼ ਦੇ ਵਿੱਚ ਸੇਫ ਨਹੀਂ ਨੇ। ਇਹ ਸਾਰੇ ਉਹ ਸਿੱਖ ਵਿਅਕਤੀ ਨੇ ਜਿਹੜੇ ਭਾਰਤ ਨੂੰ ਆਪਣਾ ਦੇਸ਼ ਮੰਨਦੇ ਨੇ, ਜਿਹੜੇ ਭਾਰਤ ਦੇ ਵਿੱਚ ਰਹਿ ਕੇ ਸੁਰੱਖਿਅਤ ਮਹਿਸੂਸ ਕਰਨਾ ਚਾਹੁੰਦੇ ਨੇ, ਪਰ ਇਹ ਜਦੋਂ ਆਪਣੇ ਹੀ ਦੇਸ਼ 'ਚ ਸੁਰੱਖਿਅਤ ਨਹੀਂ ਤਾਂ ਉਸ ਤੋਂ ਬਾਅਦ ਫਿਰ ਕਿੱਥੇ ਜਾਣ? ਜੇ ਕੋਈ ਉੱਭਰ ਕੇ ਗੱਲ ਕਰਦਾ ਆ, ਜੇ ਕੋਈ ਉੱਭਰ ਕੇ ਇਸ ਤੋਂ ਤੰਗ ਆ ਕੇ ਕੋਈ ਵੱਖਰੀ ਗੱਲ ਕਰਦਾ ਤਾਂ ਉਸ ਨੂੰ ਖਾਲਿਸਤਾਨ ਦਾ ਟੈਗ ਦੇ ਦਿੱਤਾ ਜਾਂਦਾ, ਖਾਲਿਸਤਾਨੀ ਅੱਤਵਾਦੀ ਦਾ ਟੈਗ ਦੇ ਦਿੱਤਾ ਜਾਂਦਾ। ਪਰ ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਅੱਤਵਾਦੀ ਕੌਣ ਹੈ? ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਟੈਰਰਿਸਟ ਕੌਣ ਹੈ? ਕੌਣ ਸਿੱਖ ਵਿਅਕਤੀਆਂ ਨੂੰ ਜਾਣਬੁੱਝ ਕੇ ਟਾਰਗੇਟ ਕਰਦਾ ਪਿਆ? ਇੱਕ ਵਾਰਦਾਤ ਵਾਪਰੀ ਸੀਗੀ ਜਿੱਥੇ ਐਮਪੀ ਕੰਗਣਾ ਰਣੌਤ ਨੂੰ ਚਪੇੜ ਵੱਜੀ। ਹਰ ਕਿਸੇ ਨੇ ਉਸ ਦਾ ਵਿਰੋਧ ਕੀਤਾ, ਇੱਥੋਂ ਤੱਕ ਕਿ ਸਿੱਖ ਮੀਡੀਆ ਨੇ ਉਸ ਦਾ ਵਿਰੋਧ ਕੀਤਾ ਕਿ ਨਹੀਂ ਹੋਣਾ ਚਾਹੀਦਾ ਸੀ ਇਸ ਤਰ੍ਹਾਂ, ਜ਼ਰੂਰ ਕਿਸੇ ਹੋਰ ਤਰੀਕੇ ਦੇ ਨਾਲ ਵਿਰੋਧ ਜਤਾਇਆ ਜਾ ਸਕਦਾ ਸੀਗਾ, ਪਰ ਤਾਂ ਵੀ ਉਸ ਤੋਂ ਬਾਅਦ ਦੇ ਹਾਲਾਤ ਜਿਹੜੇ ਨੇ ਉਹ ਵੇਖੇ ਜਾ ਸਕਦੇ ਨੇ। ਇੱਥੋਂ ਐ ਪ੍ਰਤੀਤ ਹੁੰਦਾ ਕਿ ਜੇ ਇਹ ਘਟਨਾ ਕੰਗਣਾ ਰਣੌਤ ਵਾਲੀ ਘਟਨਾ ਦੇ ਨਾਲ ਜੁੜੀ ਹੋਈ ਹੈ ਤਾਂ ਜ਼ਾਹਿਰ ਤੌਰ ਦੇ ਉੱਤੇ ਕੰਗਣਾ ਰਣੌਤ ਨੇ ਇਹ ਦੱਸ ਦਿੱਤਾ ਕਿ ਮੇਰੇ ਵੱਲ ਉਂਗਲੀ ਤੱਕ ਚੱਕਣ ਦਾ ਮਤਲਬ ਕੀ ਹੋ ਸਕਦਾ ਆ, ਜੇ ਤੁਸੀਂ ਮੇਰੇ ਤੇ ਉਂਗਲੀ ਵੀ ਚੱਕੋਗੇ ਤੇ ਤੁਹਾਡਾ ਮੈਂ ਕੀ ਹਾਲ ਕਰਾਂਗੀ। ਜੇ ਇਹ ਘਟਨਾ ਕੰਗਣਾ ਰਣੌਤ ਨਾਲ ਮਿਲਦੀ ਹੈ ਤੇ ਸ਼ਾਇਦ ਕੰਗਣਾ ਰਣੌਤ ਨੇ ਇਹ ਐਕਸਪਲੇਨ ਕਰ ਦਿੱਤਾ ਹੈ। ਉਸ ਘਟਨਾ ਤੋਂ ਬਾਅਦ ਲਗਾਤਾਰ ਸਿੱਖਾਂ ਦੇ ਉੱਤੇ ਹਮਲੇ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਹਰਿਆਣੇ ਦੇ ਵਿੱਚ ਹੀ ਦੋ ਘਟਨਾਵਾਂ ਵਾਪਰ ਚੁੱਕੀਆਂ ਨੇ ਔਰ ਦੁਬਾਰਾ ਇਹ ਘਟਨਾ ਸਾਹਮਣੇ ਆਈ ਜਿਸ ਦੇ ਵਿੱਚ ਇੱਕ ਸਿੱਖ ਵਿਅਕਤੀ ਨੇ ਦਾਅਵਾ ਕੀਤਾ ਹੈ ਕਿ ਜਾਣਬੁੱਝ ਕੇ ਚਾਰ ਪੰਜ ਬੰਦਿਆਂ ਨੇ ਉਸ ਦੀ ਦਾੜ੍ਹੀ ਫੜ ਕੇ ਘੜੀਸੀ ਹੈ, ਉਸ ਦੀ ਦਾੜ੍ਹੀ ਪੱਟ ਸੁੱਟੀ ਹੈ, ਉਸ ਦੇ ਵਾਲ ਪੱਟ ਸੁੱਟੇ ਨੇ ਔਰ ਉਸ ਦੀ ਕਮੀਜ਼ ਪਾੜ ਕੇ ਤੇ ਉਸ ਨੂੰ ਸੁੱਟ ਦਿੱਤਾ ਗਿਆ, ਬੜੀ ਬੇਰਹਿਮੀ ਦੇ ਨਾਲ ਕੁੱਟਿਆ ਗਿਆ। ਟਵੀਟ ਦੇ ਵਿੱਚ ਤਾਂ ਇੱਥੋਂ ਤੱਕ ਲਿਖਿਆ ਗਿਆ ਹੈ ਕਿ ਉਸ ਸਿੱਖ ਵਿਅਕਤੀ ਨੂੰ ਇਹ ਕਿਹਾ ਗਿਆ ਬਾਰ-ਬਾਰ ਕਿ ਰਾਮ ਨਾਮ ਲਿਆ ਜਾਵੇ, ਜਦੋਂ ਨਹੀਂ ਲਿਆ ਤਾਂ ਉਸ ਨੂੰ ਹੋਰ ਕੁੱਟਿਆ ਗਿਆ। ਇਹ ਚੀਜ਼ਾਂ ਪਹਿਲਾਂ ਮੁਸਲਿਮ ਸਮਾਜ ਨਾਲ ਹੋ ਰਹੀਆਂ ਸੀਗੀਆਂ ਕੁਝ ਮੁਖਤਲਿਫ ਸੂਬਿਆਂ ਦੇ ਵਿੱਚ, ਪਰ ਇਹ ਹੁਣ ਸਰਦਾਰਾਂ ਨਾਲ ਵੀ ਹੋਣ ਲੱਗ ਗਈਆਂ ਨੇ, ਇਹ ਸਿੱਖਾਂ ਨਾਲ ਵੀ ਹੋਣ ਲੱਗ ਗਈਆਂ ਨੇ ਔਰ ਹਰਿਆਣੇ, ਪੰਜਾਬ ਵਰਗੇ ਏਰੀਆਜ਼ ਦੇ ਵਿੱਚ ਜਿੱਥੇ ਸਿੱਖਾਂ ਦੀ ਤਾਦਾਦ ਹੈਗੀ ਹੈ ਉੱਥੇ ਆ ਕੇ ਇਹ ਸਭ ਕੁਝ ਜਿਹੜਾ ਹੁੰਦਾ ਪਿਆ, ਉੱਥੇ ਲਿਆ ਕੇ ਇਹ ਸਾਰੀ ਵਾਰਦਾਤ ਹੋਂਦ ਦੇ ਵਿੱਚ ਲਿਆਂਦੀ ਜਾ ਰਹੀ ਹੈ। ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲੀਆਂ ਗੱਲਾਂ ਨੇ ਔਰ ਡਰ ਦਾ ਮਾਹੌਲ ਜਿਹੜਾ ਉਹ ਬਣ ਸਕਦਾ ਹੈ, ਜਿੱਥੇ ਇੱਕ ਪਾਸੇ ਸੈਕੂਲਰਿਜ਼ਮ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਜਿੱਥੇ ਇੱਕ ਪਾਸੇ ਦਾਅਵੇ ਕੀਤੇ ਜਾਂਦੇ ਨੇ ਕਿ ਸਿੱਖ ਤਾਂ ਸਾਡੇ ਸਮਾਜ ਦਾ ਇੱਕ ਬਹੁਤ ਵੱਡਾ, ਇੱਕ ਮਹੱਤਵਪੂਰਨ ਹਿੱਸਾ ਹੈ, ਉੱਥੇ ਹੀ ਸਿੱਖਾਂ ਦੇ ਨਾਲ ਇਹ ਹਾਲਾਤ, ਇਹ ਸਲੂਕ ਕੀਤਾ ਜਾ ਰਿਹਾ, ਆਪਣੇ ਆਪ ਦੇ ਵਿੱਚ ਇਹ ਹੈਰਾਨ ਕਰਨ ਦੇ ਕਰ ਦੇਣ ਵਾਲਾ ਮਾਮਲਾ। ਇਸ ਉੱਤੇ ਹੁਣ ਕੀ ਐਕਸ਼ਨ ਕੀਤਾ ਜਾਂਦਾ, ਕਿਉਂਕਿ ਐਫ ਆਈ ਆਰ ਤੇ ਇਹਦੇ 'ਚ ਵੀ ਦਰਜ ਕਰ ਲਈ ਗਈ ਹੈ। ਕੀ ਕੁਝ ਹੁੰਦਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਫਿਲਹਾਲ ਸੁਣਦੇ ਹਾਂ ਕਿ ਉਸ ਪੀੜਤ ਵਿਅਕਤੀ ਨੇ ਕੀ ਕੁਝ ਕਿਹਾ।
जो है सिख नौजवान के जो है दाढ़ी और बाल फाड़ने का मामला सामने आया और रात को शिकायत दी है इन्होंने। आइए जानते हैं क्या कुछ पूरा मामला है।
पूरी तरीके से खींचा गया है, क्या कुछ तमाम पूरा मामला है, बातचीत करते हैं। बाजी, क्या नाम है आपका?
ਭਾਈ ਜਸਵੀਰ ਸਿੰਘ ਨਾਮ ਮੇਰਾ, ਸ਼ੰਟੀ ਨਾਮ ਵੈਸੇ। ਤੇ ਮੁੰਡੇ ਆਏ ਨੇ ਪਿੱਛੋਂ ਕਾਰ ਵਿੱਚ, ਲੁੱਕਾ ਸੀ ਤੇ ਸ਼ਾਮਾ ਸੀ, ਪਿੱਛੋਂ ਚਾਰ ਪੰਜ ਮੁੰਡੇ ਹੋਰ ਸੀ, ਮੈਨੂੰ ਨਹੀਂ ਪਤਾ ਕੌਣ ਸੀ। ਉਹਨਾਂ ਨੇ ਆ ਕੇ ਮੇਰੀ ਦਾੜੀ ਪੱਟੀ ਤੇ ਪਟਕਾ ਮੇਰੇ ਕੇਸ ਪੱਟਤੇ ਉਹਨਾਂ ਨੇ, ਦਾੜੀ ਸਾਰੀ ਪੱਟ ਕੇ ਲੈ ਗਏ ਨੇ ਮੇਰੀ।
ਬਸ ਜੀ, ਪਿੱਛੋਂ ਲੈ ਗਿਆ ਅੱਗੋਂ ਦਾੜੀ ਖਾਂਦੇ ਨੇ ਇਹਦੇ ਸਰਦਾਰੀ ਦਾੜੀ ਪੱਟ ਤੇ।
ਕਿਸ ਗੱਲ ਨੂੰ ਲੈ ਕੇ?
ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਬਸ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੈ ਕਿਸ ਗੱਲ ਤੋਂ ਲੈ ਕੇ ਲੜਾਈ?
ਕੋਈ ਝਗੜਾ ਨਹੀਂ ਜੀ, ਇੱਕ ਮੰਗਲਵਾਰ ਦੀ ਗੱਲ ਜੇ, ਕੋਈ ਗੱਲ ਹੋਈ ਸਿਗਰਟ ਦੇ ਪਿੱਛੇ ਗੱਲ ਹੋਈ ਸੀ ਬਸ। ਉਹ ਕਹਿੰਦਾ ਧਮਕੀਆਂ ਦੇਣ ਲੱਗ ਗਿਆ ਸ਼ਹਿਰ ਦੇ ਅੰਦਰ, ਆਪਾਂ ਤੂੰ ਜਾਣਦਾ ਨਹੀਂ ਸਰਦਾਰ, ਹਮੇਂ ਨਹੀਂ ਜਾਣਦਾ ਇਹ ਫਲਾਣਾ। ਇਹ ਗੱਲ 'ਚ ਕੋਈ ਮੈਟਰ ਨਹੀਂ ਸਾਡਾ ਤੇ ਕੁਛ ਨਹੀਂ। ਉਹ ਮੁੰਡੇ ਛੋਟੇ ਛੋਟੇ ਮੁੰਡੇ ਇਕੱਠੇ ਕਰ ਲਏ ਉਹਨੇ ਉੱਥੇ ਬਸ।
तो आज क्या हुआ? आज कहाँ पर ये
ਅੱਜ ਅਸੀਂ ਅਨਾਜ ਮੰਡੀ ਖਲੋਤੇ ਸੀ, ਘਰੋਂ ਆਏ ਆ ਆਪਣੇ ਘਰੋਂ ਦੀ, ਬਈ ਚੱਲ ਅਨਾਜ ਮੰਡੀ ਕਰਨੇ ਆਪਾਂ। ਅਸੀਂ ਅਨਾਜ ਮੰਡੀ ਆ ਖਲੋ ਗਏ ਆਪਾਂ ਬਈ ਆਪਣਾ ਖਾ ਪੀ ਨੇ ਮੁੰਡੇ। ਉਹ ਪਿੱਛੋਂ ਆਏ ਨੇ ਕਾਰ 'ਚ ਮੁੰਡੇ, ਮੈਨੂੰ ਕਹਿੰਦਾ ਕਹਿੰਦਾ ਇੱਧਰ ਆ ਲੁੱਕ ਕਹਿੰਦਾ। ਮੈਂ ਕਿਹਾ ਮੈਂ ਨਹੀਂ ਇੱਥੇ ਵੀ, ਤੂੰ ਆ ਜਾ। ਉਹ ਆ ਕੇ ਉਹਨੂੰ ਮਾਰਨਾ ਚਾਲੂ ਕਰਤਾ ਉਹਨੇ ਪਿੱਛੋਂ ਦੀ। ਉਹਨੇ ਮੇਰੇ ਦਾੜੀ ਪੱਟੀ, ਮੈਨੂੰ ਪਤਾ ਨਹੀਂ ਚੱਲਾ ਕਿੱਥੋਂ ਅੱਖਾਂ ਪਾੜਤੀ ਮੇਰੇ ਤੋਂ, ਮੈਨੂੰ ਮੈਨੂੰ ਪਤਾ ਨਹੀਂ ਲੱਗਾ ਬਈ ਕੀ ਹੋਇਆ ਕੀ ਨਹੀਂ ਹੋਇਆ।
तो ये दाढ़ी जो आपकी फटी है, अभी फाड़ दी?
हाँ जी, ਉੱਥੇ।
कहाँ पे दिखाएं?
ਜੇਬ ਪਾਈ ਭਾਈ, ਜੇਬ ਪਾ ਕੇ ਲੈ ਕੇ ਦਾੜੀ ਉਹ।
ਦਾੜੀ।
तस्वीरें फिलहाल
और दिखा रहे हैं भी ਦਿਖਾਉਂਦੇ ਹੋਣਗੇ, ਦਾੜੀ ਪਾੜ ਦੀ ਹਮਨੇ।
दाढ़ी को जो है फाड़ा गया और उसके बाद ये तमाम यहाँ पर लोग आज इकट्ठा हुए हैं। देख सकते हैं, आंख पर चोट के भी।